ਆਮਿਰ ਖ਼ਾਨ ਨੇ ਪੰਜਾਬ ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ ਜੋ ਕਿ ਚਰਚਾ ਦਾ ਵਿਸ਼ਾ ਬਣਿਆ ਹੋਇਆ। ਆਮਿਰ ਖ਼ਾਨ ਨੇ ਇਹ ਵੀ ਕਿਹਾ ਕਿ ਉਹਨਾਂ ਨੂੰ ਭਗਤ ਸਿੰਘ ਦਾ ਇੱਕ ਰੋਲ ਵੀ ਮਿਲ ਰਿਹਾ ਸੀ, ਪਰ ਉਹਨਾਂ ਨੇ ਕਰਿਆ ਨਹੀਂ। ਪੂਰੀ ਗੱਲਬਾਤ ਹੈ ਕੀ, ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਆਖਰ ਐਡਾ ਵੱਡਾ ਜਿਹੜਾ ਬਿਆਨ ਹੈ, ਕੀ ਬਿਆਨ ਹੈ, ਕਿਉਂ ਸੋਸ਼ਲ ਮੀਡੀਆ ਦੇ ਉੱਪਰ ਚਰਚਾ ਦਾ ਵਿਸ਼ਾ ਬਣਿਆ ਹੋਇਆ, ਪੂਰੀ ਗੱਲਬਾਤ ਹੈ ਜਿਹੜੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਦੋਸਤੋ, ਸਭ ਤੋਂ ਪਹਿਲਾਂ ਦੱਸਦਾ, ਜਿਹੜਾ ਇਹ ਬਿਆਨ ਹੈ ਆਮਿਰ ਖ਼ਾਨ ਦਾ, ਇਹ ਉਸਨੇ ਇੱਕ ਨੈਟਫਲਿਕਸ ਦਾ ਜੋ ਸ਼ੋਅ ਹੈ ਕਪਿਲ ਸ਼ਰਮਾ ਦਾ ਨਵਾਂ ਆਇਆ, ਉਸ ਦੇ ਵਿੱਚ ਦਿੱਤਾ ਤੇ ਇੱਥੇ ਬਤੌਰ ਮਹਿਮਾਨ ਬਣ ਕੇ ਆਏ ਸੀ ਆਮਿਰ ਖ਼ਾਨ। ਵੈਸੇ ਬਹੁਤ ਘੱਟ ਵਾਰ ਆਏ ਨੇ ਉਹ, ਮੇਰੇ ਖਿਆਲ 'ਚ ਪਹਿਲੀ ਵਾਰ ਹੀ ਉਹਨਾਂ ਨੇ ਨੈਟਫਲਿਕਸ ਦਾ ਜਿਹੜਾ ਇਹ ਕਪਿਲ ਦੇ ਨਾਲ ਸ਼ੋਅ ਕੀਤਾ ਹੋਵੇ। ਇਸ ਤੋਂ ਪਹਿਲਾਂ ਉਹ ਕਪਿਲ ਦੇ ਸ਼ੋਅ 'ਚ ਵੀ ਕੋਈ ਫਿਲਮ ਦੀ ਪ੍ਰਮੋਸ਼ਨ ਵੇਲੇ ਸ਼ਾਇਦ ਹੀ ਆਏ ਹੋਣ, ਕਿਉਂਕਿ ਉਹ ਬਹੁਤ ਘੱਟ ਜਾਂਦੇ ਨੇ ਅਤੇ ਬਹੁਤ ਘੱਟ ਫਿਲਮਾਂ ਕਰਦੇ ਨੇ। ਅਤੇ ਪੰਜਾਬ ਨੂੰ ਲੈ ਕੇ ਉਹਨਾਂ ਨੇ ਐਡਾ ਵੱਡਾ ਬਿਆਨ ਦਿੱਤਾ ਜੋ ਕਿ ਸੁਰਖੀਆਂ ਦੇ ਵਿੱਚ ਆ। ਵੈਸੇ ਵੀ ਅੱਜ ਕੱਲ੍ਹ ਪੰਜਾਬ ਦੀ ਚਰਚਾ ਬਹੁਤ ਹੋ ਰਹੀ ਹੈ, ਕਿਉਂਕਿ ਚਮਕੀਲਾ ਫਿਲਮ ਜਿੱਦਣ ਦੀ ਰਿਲੀਜ਼ ਹੋਈ ਹੈ, ਪੰਜਾਬ ਸੁਰਖੀਆਂ ਦੇ ਵਿੱਚ ਇੱਕ ਵਾਰ ਫੇਰ ਤੋਂ ਹੈ ਬਾਲੀਵੁੱਡ ਦੇ ਵਿੱਚ। ਵੈਸੇ ਤਾਂ ਪੰਜਾਬ ਹੈ ਜਿਹੜਾ ਹਮੇਸ਼ਾ ਚਰਚਾ ਦੇ ਵਿੱਚ ਹੀ ਰਿਹਾ, ਕਿਉਂਕਿ ਜਿਹੜੇ punjabi ਨੇ ਹਮੇਸ਼ਾ ਐਸਾ ਕੁਝ ਕਰਦੇ ਰਹਿੰਦੇ ਨੇ ਜਿਸ ਦੇ ਨਾਲ ਪੰਜਾਬੀਆਂ ਦੀ, ਪੰਜਾਬ ਦੀ ਪੂਰੀ ਦੁਨੀਆ ਦੇ ਵਿੱਚ ਚਰਚਾ ਹੁੰਦੀ ਰਹਿੰਦੀ ਹੈ। ਪਰ ਇਹ ਪੂਰੀ ਗੱਲਬਾਤ ਹੈ ਕਿ ਥੋੜ੍ਹੀ ਜਿਹੀ ਤੁਹਾਨੂੰ। ਆਮਿਰ ਖ਼ਾਨ ਨੇ ਕਿਹਾ ਕਿ ਮੈਂ ਮੁਸਲਿਮ ਪਰਿਵਾਰ ਤੋਂ ਹਾਂ ਅਤੇ ਮੈਨੂੰ ਹੱਥ ਜੋੜਨ ਦੀ ਆਦਤ ਨਹੀਂ, ਪਰ ਮੈਂ ਪੰਜਾਬ ਦੇ ਵਿੱਚ ਦੰਗਲ ਫਿਲਮ ਦੀ ਸ਼ੂਟਿੰਗ ਕਰ ਰਿਹਾ ਸੀ, ਉਸ ਸਮੇਂ ਮੇਰੇ ਨਾਲ ਇੱਕ ਅਜੀਬ ਵਾਕਿਆ ਹੋਇਆ। ਕਿਹਾ ਕਿ ਜਦੋਂ ਮੈਨੂੰ ਪੰਜਾਬ ਦੇ ਲੋਕ ਮਿਲਦੇ ਸੀ ਤਾਂ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾਉਂਦੇ ਸੀ ਅਤੇ ਉਹਨਾਂ ਨੇ ਕਿਹਾ ਕਿ ਪਹਿਲਾਂ ਤਾਂ ਉਹਨਾਂ ਨੂੰ ਸਮਝ ਨਹੀਂ ਲੱਗਿਆ ਕਿ ਉਹ ਕਰਨ ਕੀ, ਕਿਉਂਕਿ ਉਹ ਮੁਸਲਮਾਨ ਹਨ ਅਤੇ ਉਹਨਾਂ ਨੂੰ ਹੱਥ ਜੋੜਨ ਦੀ ਆਦਤ ਕਹਿੰਦਾ ਹੈ ਨਹੀਂ। ਪਰ ਕਹਿੰਦਾ ਜਦੋਂ ਮੈਂ 2.5 ਕੁ ਮਹੀਨੇ ਪੰਜਾਬ ਦੇ ਵਿੱਚ ਬਿਤਾਏ ਤਾਂ ਮੈਨੂੰ ਹੱਥ ਜੋੜਨ ਦੀ ਜਿਹੜੀ ਇਹ ਆਦਤ ਹੈ, ਇਸ ਦੀ ਮੈਨੂੰ ਤਾਕਤ ਪਤਾ ਲੱਗੀ ਕਿ ਅਸਲ ਦੇ ਵਿੱਚ punjabi ਨੇ ਜਿਹੜੇ ਹੱਥ ਜੋੜ ਕੇ ਸਵਾਗਤ ਕਿਉਂ ਕਰਦੇ ਨੇ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚੋਂ ਮੈਨੂੰ ਬਹੁਤ ਕੁਝ ਸਿੱਖਣ ਦਾ ਮੌਕਾ। ਇੱਕ ਤਾਂ ਇਹ ਗੱਲ ਹੈ ਜਿਹੜੀ ਚਰਚਾ ਦੇ ਵਿੱਚ ਹੈ, ਜਿਹੜੀ ਹੱਥ ਜੋੜਨ ਵਾਲੀ ਆਮਿਰ ਖ਼ਾਨ ਨੇ ਕਹੀ। ਦੂਸਰਾ ਨੰਬਰ ਉਸਨੇ ਕਿਹਾ ਕਿ ਜਦੋਂ ਉਹ ਪੰਜਾਬ ਦੇ ਵਿੱਚ ਕੰਮ ਕਰ ਰਹੇ ਸੀ ਤਾਂ ਉਹਨਾਂ ਨੇ ਬਹੁਤ ਫਿਲਮਾਂ ਦੀ ਹੋਰ ਵੀ ਜਿਹੜੀ ਸ਼ੂਟਿੰਗ ਹੈ ਅੱਡ-ਅੱਡ ਸਟੇਟਾਂ ਦੇ ਵਿੱਚ ਕਰੀ ਹੈ, ਪਰ ਪੰਜਾਬ ਦੇ ਵਿੱਚ ਜਿਹੜਾ ਮੈਨੂੰ ਸਿੱਖਣ ਨੂੰ ਮਿਲਿਆ ਉਹ ਸ਼ਾਇਦ ਹੀ ਕਿਸੇ ਫਿਲਮ ਦੀ ਸ਼ੂਟਿੰਗ ਵੇਲੇ ਮੈਨੂੰ ਸਿੱਖਣ ਨੂੰ ਮਿਲਿਆ ਹੋਵੇ। ਉਹਨਾਂ ਨੇ ਕਿਹਾ ਕਿ ਦੰਗਲ ਫਿਲਮ ਦੀ ਸ਼ੂਟਿੰਗ ਵੇਲੇ ਉਹ ਇੱਕੋ ਘਰ ਦੇ ਵਿੱਚ ਤਕਰੀਬਨ 2.5 ਮਹੀਨਾ ਸ਼ੂਟਿੰਗ ਕਰਦੇ ਰਹੇ ਅਤੇ ਉਹ ਸਵੇਰੇ ਜਦੋਂ ਆਉਂਦੇ ਸੀ ਪਿੰਡ ਦੇ ਵਿੱਚ, ਉਹਨਾਂ ਦੀ ਗੱਡੀ ਦਾਖਲ ਹੁੰਦੀ ਸੀ ਤਾਂ ਪੂਰਾ ਪਿੰਡ ਹੈ ਜਿਹੜਾ ਉਹਨਾਂ ਨੂੰ ਦੇਖਣ ਵਾਸਤੇ, ਉਹਨਾਂ ਦਾ ਸਵਾਗਤ ਕਰਨ ਵਾਸਤੇ ਆਪਣੇ ਆਪਣੇ ਘਰਾਂ ਦੇ ਬਾਹਰ ਖੜਿਆ। ਉਹਨਾਂ ਨੇ ਕਿਹਾ ਕਿ ਸਾਰੇ ਹੱਥ ਜੋੜ ਕੇ ਮੇਰਾ ਸਵਾਗਤ ਕਰਦੇ ਸੀ ਜਦੋਂ ਮੈਂ ਸੈੱਟ ਦੇ ਉੱਪਰ ਆਉਂਦਾ ਸੀ ਅਤੇ ਉਸੇ ਤਰ੍ਹਾਂ ਕਹਿੰਦਾ ਸ਼ਾਮ ਨੂੰ ਹੁੰਦਾ ਸੀ, ਸ਼ਾਮ ਨੂੰ ਵੀ ਲੋਕ ਉਸੇ ਤਰ੍ਹਾਂ ਉਹਨਾਂ ਦੇ ਜਦੋਂ ਉਹ ਜਾਂਦੇ ਸੀ ਤਾਂ ਉਹਨਾਂ ਨੂੰ ਗੁੱਡ ਨਾਈਟ ਕਹਿੰਦੇ ਸੀ ਜਾਣ ਵੇਲੇ। ਇੱਕ ਗੱਲ ਉਹਨਾਂ ਨੇ ਹੋਰ ਕਹੀ ਕਿ ਵੈਸੇ ਜਦੋਂ ਕਿਤੇ ਫਿਲਮ ਦੀ ਸ਼ੂਟਿੰਗ ਕਰਦੇ ਆ ਤਾਂ ਕਈ ਵਾਰ ਐਸੀਆਂ ਘਟਨਾਵਾਂ ਹੋ ਜਾਂਦੀਆਂ ਨੇ ਜਿਨ੍ਹਾਂ ਦੇ ਨਾਲ ਜਿਹੜੇ ਕਲਾਕਾਰ ਹੁੰਦੇ ਨੇ ਉਹਨੂੰ ਪਰੇਸ਼ਾਨੀ ਹੁੰਦੀ ਹੈ। ਕਹਿੰਦਾ ਜਦੋਂ ਅਸੀਂ ਪੰਜਾਬ ਦੇ ਵਿੱਚ ਸ਼ੂਟਿੰਗ ਕਰ ਰਹੇ ਸੀ ਤਾਂ ਇੱਕ ਦਿਨ ਵੀ ਪੰਜਾਬ ਦੇ ਲੋਕਾਂ ਨੇ ਮੈਨੂੰ ਪਰੇਸ਼ਾਨੀ ਆਉਣ ਨਹੀਂ ਦਿੱਤੀ, ਕਿਉਂਕਿ ਕਦੇ ਵੀ ਮੇਰੀ ਗੱਡੀ ਦਾ ਰਸਤਾ ਨਹੀਂ ਰੋਕਿਆ, ਕਦੇ ਕੋਈ ਕੰਮ ਦੇ ਵਿੱਚ ਵਿਘਨ ਨਹੀਂ ਪਾਇਆ, ਹਮੇਸ਼ਾ ਕਹਿੰਦਾ ਮੈਨੂੰ ਪਿਆਰ ਹੀ ਦਿੱਤਾ। ਤਾਂ ਦੋਸਤੋ, ਵੱਡੇ ਬਿਆਨ ਪੰਜਾਬ ਨੂੰ ਲੈ ਕੇ ਆਮਿਰ ਖ਼ਾਨ ਨੈਟਫਲਿਕਸ ਦਾ ਜਿਹੜਾ ਸ਼ੋਅ ਹੈ ਕਪਿਲ ਸ਼ਰਮਾ ਦੇ ਵਿੱਚ ਦੇਖ ਕੇ ਵਾਰ ਐਸੇ ਬਿਆਨ ਪੜ੍ਹ ਕੇ ਚੰਗਾ ਜ਼ਰੂਰ ਲੱਗਦਾ, ਕਿਉਂਕਿ ਪੰਜਾਬ ਦੀ ਜਿਹੜੀ ਚਰਚਾ ਹੈ ਬਾਲੀਵੁੱਡ ਦੇ ਵਿੱਚ ਅਕਸਰ ਹੁੰਦੀ ਰਹਿੰਦੀ ਹੈ। ਇਸੇ ਕਰਕੇ ਤਾਂ ਜਿਹੜੇ ਡਾਇਰੈਕਟਰ ਨੇ, ਪ੍ਰੋਡਿਊਸਰ ਨੇ, ਪੰਜਾਬ ਵੱਲ ਦਾ ਮੂੰਹ ਕਰਦੇ ਨੇ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀਆਂ ਸ਼ੂਟਿੰਗਾਂ ਨੇ ਬਹੁਤ ਜ਼ਿਆਦਾ ਹੁੰਦੀਆਂ ਨੇ, ਕਿਉਂਕਿ ਚੰਡੀਗੜ੍ਹ ਦੇ ਆਸ-ਪਾਸ ਹੋਣ ਜਾਂ ਫਿਰ ਵੈਸੇ ਜਿਹੜਾ ਆਪਣੇ ਪੰਜਾਬ ਦਾ ਏਰੀਆ, ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਫਿਲਮਾਂ ਨੇ ਬਣਦੀਆਂ ਨੇ। ਤਾਂ ਦੋਸਤੋ, ਤੁਸੀਂ ਇਸ ਪੂਰੀ ਗੱਲਬਾਤ ਤੇ ਕੀ ਕਹਿਣਾ ਚਾਹੋਗੇ? ਤੁਸੀਂ ਵੀ ਰਾਏ ਜ਼ਰੂਰ ਦਿਓ।